ਸਮਿਤੀ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ। ਪਟਿਆਲਵੀ ਜਿੰਨੇ ਵੀ ਆਲਮੋਸਟ ਮੈਂਬਰ ਦੇ ਰੂਪ 'ਚ ਜਾਂ ਇਹਨਾਂ ਦੇ ਕੰਮ ਦੇਖ ਕੇ ਅਖਬਾਰਾਂ 'ਚ ਅਕਸਰ ਹੀ ਰਹਿੰਦੇ ਆ, ਸੋ ਇਹਨਾਂ ਬਾਰੇ ਜਾਣਦੇ ਆ। ਬਹੁਤ ਇੱਕ ਔਖਾ ਕੰਮ ਹੈ ਜੋ ਇਹ ਸੰਸਥਾ ਨਿਭਾ ਰਹੀ ਹੈ। ਪਿਛਲੇ 35 ਸਾਲ ਤੋਂ ਇਹ ਕੰਮ ਕਰ ਰਹੀ ਹੈ। ਇਹ ਅੱਜ ਜੋ ਸਮਾਗਮ ਕੀਤਾ ਗਿਆ, ਇਹ ਇਹੋ ਜਿਹੇ ਸਮਾਗਮ ਤਕਰੀਬਨ ਹਫਤੇ 'ਚ ਇੱਕ ਵਾਰੀ ਇਹ ਜ਼ਰੂਰ ਇੱਥੇ ਰੱਖਦੇ ਹੈ। ਬੱਚਿਆਂ ਨੂੰ ਕਾਪੀਆਂ ਕਿਤਾਬਾਂ, ਇੱਕ ਕਿਡਨੀ ਪੇਸ਼ੈਂਟ ਹੈ, ਉਹ ਇਹਨਾਂ ਦਾ ਬਹੁਤ ਪੁਰਾਣਾ ਪੇਸ਼ੈਂਟ ਹੈ, ਉਹਨੂੰ ਆਪਾਂ ਰੈਗੂਲਰ ਦਵਾਈਆਂ ਦਾ ਦੇ ਰਹੇ ਹਾਂ। ਸਿਲਾਈ ਮਸ਼ੀਨਾਂ, ਬੱਚਿਆਂ ਦੀਆਂ ਫੀਸਾਂ, ਪਾਰਲਰ ਚੱਲ ਰਿਹਾ ਹੈ, ਐਂਬੂਲੈਂਸ ਹੈ ਪੰਜ। ਉਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਖੁੱਲ੍ਹੇ ਹੋਏ ਹੈ ਸਿਲਾਈ ਸੈਂਟਰ। ਤਾਂ ਇਹ ਸਾਰੇ ਕੰਮ ਲਈ ਪੈਸਾ ਚਾਹੀਦਾ ਤੇ ਪੈਸਾ ਤਾਂ ਹੀ ਇਹ ਕੰਮ ਚੱਲ ਸਕਣਗੇ ਜੇ ਇਹਨਾਂ ਨੂੰ ਸਹਿਯੋਗ ਮਿਲਦਾ ਰਹੇਗਾ। ਔਰ ਮੈਨੂੰ ਇਹ ਵੀ ਪਤਾ ਹੈ ਕਿ ਪੈਸਾ ਮੰਗਣਾ ਬਹੁਤ ਔਖਾ ਹੈ, ਕਿਉਂਕਿ ਇੱਕ ਵਾਰੀ, ਦੋ ਵਾਰੀ ਹਰ ਬੰਦਾ ਆਸਾਨ ਨਾਲ ਦੇ ਵੀ ਦਿੰਦਾ, ਮੰਗਣ ਵਾਲੇ ਨੂੰ ਵੀ ਸੰਕੋਚ ਨਹੀਂ ਹੁੰਦਾ। ਪਰ ਜਦੋਂ ਵਾਰੀ-ਵਾਰੀ ਜਿਸ ਤਰ੍ਹਾਂ ਇਹ ਬੱਚੇ ਆਏ ਆ ਅੱਜ, ਜੇ ਫੀਸਾਂ ਨਾ ਦਿੱਤੀਆਂ ਜਾਣਗੀਆਂ, ਇਹ ਸਾਡਾ ਸਰਮਾਇਆ ਹੈ ਬੱਚੇ, ਤਾਂ ਅਗਰ ਅੱਜ ਇਹਨਾਂ ਨੂੰ ਫੀਸ ਦੀ ਲੋੜ ਹੈ, ਅਸੀਂ ਨਹੀਂ ਪੇ ਕਰਾਂਗੇ ਇਹਨਾਂ ਦੀ ਫੀਸ, ਇਹ ਕੱਲ੍ਹ ਨੂੰ ਕੋਈ ਜੇਬ ਕਤਰਾ, ਕੋਈ ਜਿਹੜੇ ਗੈਂਗਸਟਰ, ਕੋਈ ਕਿੱਦਾਂ ਦਾ ਕੋਈ ਵੀ ਰੂਪ ਬੱਚੇ ਅਖਤਿਆਰ ਕਰ ਸਕਦੇ ਹੈ। ਸੋ ਉਹਦੇ ਜ਼ਿੰਮੇਵਾਰ ਜੇ ਅੱਜ ਜੋ ਸਮਾਜ 'ਚ ਅਗਰ ਬੁਰੇ ਪਾਸੇ ਨਸ਼ਿਆਂ ਵੱਲ ਗਏ ਹੈ, ਤਾਂ ਕਿਤੇ ਨਾ ਕਿਤੇ ਜ਼ਿੰਮੇਵਾਰੀ ਆਪਾਂ ਸਰਕਾਰਾਂ ਦੀ ਕਹਿੰਦੇ ਹਾਂ, ਮੈਂ ਸੋਚਦੀ ਹਾਂ ਸਾਡੀ ਵੀ ਬਣਦੀ ਹੈ, ਕਿਉਂਕਿ ਬੱਚਿਆਂ ਨੂੰ ਪ੍ਰੋਪਰ ਟਾਈਮ ਨਹੀਂ ਦਿੱਤਾ ਜਾਂਦਾ। ਬੱਚਿਆਂ ਨੂੰ ਅਗਰ ਪੂਰਾ ਟਾਈਮ ਪੇਰੈਂਟਸ ਦੇਣ ਔਰ ਸਮਾਜ ਦੇਵੇ, ਉਹਨਾਂ ਨੂੰ ਸੁਣੇ, ਨੌਕਰੀਆਂ ਨਹੀਂ ਮਿਲਦੀਆਂ ਤਾਂ ਉਹ ਬੱਚੇ ਫਿਰ ਇੱਧਰ ਜਾਂਦੇ ਆ। ਸੋ ਇਹੀ ਬੇਨਤੀ ਹੈ ਕਿ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਘਰ ਦੇ ਵਿੱਚ ਜਦੋਂ ਤੁਹਾਡੇ ਬੱਚੇ ਦਾ ਜਨਮ ਦਿਨ ਹੈ, ਜਦੋਂ ਤੁਹਾਡੀ ਵੈਡਿੰਗ ਐਨੀਵਰਸਰੀ ਹੈ, ਜਦੋਂ ਕੋਈ ਬਜ਼ੁਰਗਾਂ ਦਾ ਦਿਨ ਹੈ, ਉਹਨਾਂ ਦਿਨਾਂ ਨੂੰ ਅਸੀਂ ਇਹੋ ਜਿਹੇ ਪਰਿਵਾਰਾਂ ਨਾਲ ਮਨਾਈਏ। ਆਪਣੇ ਘਰੇ ਜਿਹੜੇ ਆਪਾਂ ਬੁਲਾਉਂਦੇ ਹਾਂ, ਤੁਸੀਂ ਦੇਖੋ, ਅਸੀਂ ਘਰੇ ਵੀ ਨਾ ਪਾਠ ਰਖਾਉਂਦੇ ਹਾਂ। ਮਸਲਨ ਜਦੋਂ ਪਾਠ ਰਖਾਉਂਦੇ ਹਾਂ, ਅਸੀਂ ਕਾਰਡ ਦੇ ਕੇ ਆਉਂਦੇ ਹਾਂ, ਇਨਵਾਈਟ ਕਰਦੇ ਹਾਂ ਕਿ ਤੁਸੀਂ ਸਾਡੇ ਘਰ ਆਓ। ਤੇ ਰੱਜੇ ਪੁੱਜੇ ਜਿਹੜੇ ਆਪਣੇ ਘਰੇ ਆਉਂਦੇ ਆ ਪਾਠ 'ਤੇ, ਉਹਨਾਂ ਨੂੰ ਫਿਰ ਅਸੀਂ ਲੰਗਰ ਬਣਾਇਆ ਹੁੰਦਾ ਵੀ ਤੁਸੀਂ ਇਹ ਵੀ ਖਾ ਕੇ ਜਾਣਾ। ਪਰ ਜੇ 5, 7, 10 ਮੰਗਤੇ ਉੱਥੇ ਆ ਜਾਂਦੇ ਆ ਕਟੋਰੇ ਲੈ ਕੇ, ਉਹਨਾਂ ਨੂੰ ਅਸੀਂ ਭਜਾ ਦਿੰਦੇ ਹਾਂ। ਤੇ ਜਿਨ੍ਹਾਂ ਲਈ ਲੰਗਰ ਬਣਾਇਆ ਜਾਂਦਾ, ਉਹ ਕੋਈ ਇੱਕ ਅੱਧਾ ਮੂੰਹ 'ਚ ਪਾਇਆ ਨਹੀਂ ਪਾਇਆ, ਅਗਲੇ ਇੱਦਾਂ ਹੀ ਚਲੇ ਜਾਂਦੇ ਆ। ਸੋ ਕਿਹਾ ਵੀ ਗਿਆ ਕਿ ਨਾ ਜਾਣੇ ਕਿਸ ਰੂਪ ਮੇਂ ਨਾਰਾਇਣ ਮਿਲ ਜਾਏ, ਕੋਈ ਪਤਾ ਨਹੀਂ ਉਹ ਮੰਗਤਿਆਂ ਚੋਂ ਕਿਹਦੀ ਦੁਆ ਤੁਹਾਨੂੰ ਲੱਗ ਸਕਦੀ ਹੈ। ਸੋ ਮੇਰਾ ਇਹੀ ਹੈ ਕਿ ਵੱਧ ਤੋਂ ਵੱਧ, ਪੈਸੇ ਬਿਨਾਂ ਕੁਛ ਨਹੀਂ ਹੁੰਦਾ। ਧੰਨ ਸ਼ਰਮਾ ਜੀ ਹੈ, ਗੌਤਮ ਜੀ ਪ੍ਰਧਾਨ ਹੈ, ਇਹਨਾਂ ਦੀ ਰਹਿਨੁਮਾਈ 'ਚ ਸੰਸਥਾ ਬਹੁਤ ਅੱਛਾ ਕੰਮ ਕਰ ਰਹੀ ਹੈ। ਐਂਬੂਲੈਂਸ ਦਾ ਅੱਛਾ ਹੈ, ਗਰੀਬਾਂ ਨੂੰ ਮਦਦ ਮਿਲਦੀ ਹੈ, ਪਰ ਇਹ ਕੰਮ ਸਭ ਲਈ ਪੈਸਾ ਚਾਹੀਦਾ ਹੈ। ਉਹ ਜਿਹੜੇ ਪੈਸੇ ਜਨਮ ਦਿਨ, ਐਨੀਵਰਸਰੀ, ਬਜ਼ੁਰਗਾਂ ਦਾ ਦਿਨ ਮਨਾਉਂਦੇ ਹਾਂ ਆਪਾਂ, ਉਹ ਪੈਸੇ ਚਾਹੇ ਸਾਲ ਇਕੱਠੇ ਕਰੋ, ਚਾਹੇ 6 ਮਹੀਨੇ ਬਾਅਦ ਇਹੋ ਜਿਹੀ ਸੰਸਥਾਵਾਂ ਨੂੰ ਦਿਓ, ਤਾਂ ਕਿ ਇਹ ਜਿਹੜੇ ਬੱਚੇ ਕੁਰਾਹੇ ਨਾ ਪੈਣ ਔਰ ਇਹਨਾਂ ਦਾ ਲਾਈਫ ਜਿਹੜੀ ਹੈ ਸਮੂਥਲੀ ਚੱਲ ਸਕੇ।
ਕਮੇਟੀ ਵੱਲੋਂ ਜਿਹੜਾ ਅੱਜ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਜਿਹੜੇ ਸਕੂਲੀ ਬੱਚੇ ਆ, ਉਹਨਾਂ ਨੂੰ ਚੈੱਕ ਦਿੱਤੇ ਗਏ, ਜਿਸ ਤਰ੍ਹਾਂ ਉਹਨਾਂ ਨੂੰ ਫੀਸ ਵਗੈਰਾ ਦੀ ਲੋੜ ਹੈ, ਔਰ ਕਾਪੀਆਂ ਵੰਡੀਆਂ ਗਈਆਂ। ਔਰ ਇੱਕ ਮਰੀਜ਼ ਹੈ ਜਿਹੜਾ ਕਿ ਕਿਡਨੀ ਦਾ ਮਰੀਜ਼ ਹੈ, ਉਸ ਨੂੰ ਵੀ ਜਿਹੜੀ ਆ ਕੈਸ਼ ਦਿੱਤਾ ਗਿਆ ਔਰ ਇਸ ਤੋਂ ਇਲਾਵਾ ਵੀਲ ਚੇਅਰ ਦਿੱਤੀ ਗਈ। ਸੋ ਸਮਾਜ ਦੇ ਵਿੱਚ ਅਕਸਰ ਇਹ ਜਿਹੜੇ ਆ ਰੋਜ਼ਾਨਾ ਕੋਈ ਨਾ ਕੋਈ ਅੱਛੇ ਕੰਮ ਕਰਦੇ ਰਹਿੰਦੇ ਆ, ਜਿਸ ਤਰ੍ਹਾਂ ਕਿ ਵਾਤਾਵਰਨ ਨੂੰ ਦੇਖਦੇ ਹੋਏ ਰੋਜ਼ਾਨਾ ਕਿਤੇ ਨਾ ਕਿਤੇ ਬੂਟੇ ਲਗਾ ਰਹੇ ਆ, ਮੈਡੀਕਲ ਕੈਂਪ ਲਗਾਉਣੇ, ਜਾਂ ਇਸ ਤੋਂ ਇਲਾਵਾ ਐਂਬੂਲੈਂਸ ਵੀ ਇਹਨਾਂ ਦੀਆਂ ਹੈ, ਜੇ ਕੋਈ ਬੰਦਾ ਲੋੜਵੰਦ ਹੈ, ਕੋਈ ਵਿਚਾਰਾ ਮਰੀਜ਼ ਨੂੰ ਘਰ ਨਹੀਂ ਲਿਜਾ ਸਕਦਾ, ਉਹਦੀ ਵੀ ਇਹ ਮਦਦ ਕਰਦੇ ਆ। ਸੋ ਮੈਂ ਇਸ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਪਰਮਾਤਮਾ ਇਸ ਟੀਮ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਲੋਕ ਜਿਹੜੇ ਆ ਵੱਧ ਤੋਂ ਵੱਧ ਇਹਨਾਂ ਨੂੰ ਸਹਿਯੋਗ ਕਰਨ।